ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪੇਠਾ, ਜਿਹੜਾ ਕਿ ਬਹੁਤ ਸਾਫ਼ ਸੁਥਰੇ ਢੰਗ ਦੇ ਨਾਲ ਬਣਾਇਆ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਸਾਫ਼ ਸੁਥਰੀ ਟਾਇਲਟ ਦੀਆਂ। ਉਸ ਤੋਂ ਪਹਿਲਾਂ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਇੱਥੇ ਇਸ ਭਈਏ ਨੇ ਪਿਸ਼ਾਬ ਕੀਤਾ ਔਰ ਬਿਨਾਂ ਹੱਥ ਧੋਤੇ ਹੀ ਜਿਹੜਾ ਉਹ ਆਪਣਾ ਕੰਮ ਕਾਰ ਤੇ ਲੱਗ ਗਿਆ। ਤੁਸੀਂ ਇਸ ਚੀਜ਼ ਤੇ ਨਾ ਜਾਣਾ ਵੀ ਇਹ ਟਾਇਲਟ ਅਗਰ ਗੰਦੀ ਹੈ ਤੇ ਬਾਕੀ ਸਾਰਾ ਕੁਝ ਸਾਫ਼ ਸੁਥਰਾ ਹੀ ਹੈ। ਜਿਸ ਤਰ੍ਹਾਂ ਕਿ ਆ ਤੁਸੀਂ ਬਹੁਤ ਵਧੀਆ ਢੰਗ ਨਾਲ ਦੇਖ ਰਹੇ ਹੋ ਕਿ ਇਹਨਾਂ ਨੇ ਇੱਥੇ ਹੱਥ ਪੈਰ ਧੋਣ ਦਾ ਟਾਇਲਟ ਤੋਂ ਬਾਅਦ ਇੱਕ ਬਹੁਤ ਵਧੀਆ ਆਪਣੇ ਤਰੀਕੇ ਨਾਲ ਇੱਕ ਹੋਦੀ ਬਣਾਈ ਹੋਈ ਹੈ ਔਰ ਬੜੇ ਹੀ ਸੁਚੱਜੇ ਢੰਗ ਨਾਲ ਇਹਨੂੰ ਤਿਆਰ ਕੀਤਾ ਗਿਆ। ਇਹ ਪੇਠਾ ਹੈ ਔਰ ਤੁਸੀਂ ਬਿਲਕੁਲ ਨਾ ਦੇਖਿਓ, ਇਹਦੇ ਵਿੱਚ ਕੋਈ ਕੀੜਾ ਨਹੀਂ ਹੈ ਜੀ, ਕਿਤੋਂ ਖਰਾਬ ਨਹੀਂ ਹੈ। ਇਹ ਪੇਠਾ ਬਿਲਕੁਲ ਸਾਫ਼, ਇੱਕ ਇੱਕ ਪੀਸ ਜਿਹੜਾ ਉਹ ਚੁਣ ਚੁਣ ਕੇ ਲਿਆਂਦਾ ਗਿਆ। ਇਹ ਜਿਹੜੀਆਂ ਤਸਵੀਰਾਂ 'ਚ ਅਗਰ ਤੁਹਾਨੂੰ ਕੋਈ ਦਾਗ ਨਜ਼ਰ ਆ ਰਹੇ ਆ ਤੇ ਉਹ ਪਾਣੀ ਪੂਣੀ ਦੇ ਹੋਣਗੇ, ਬਲਕਿ ਖਰਾਬ ਖਰੂਬ ਕੋਈ ਨਹੀਂ ਹੈ। ਆਹ ਤਾਂ ਬਿਲਕੁਲ ਚੀਜ਼ ਖਰਾਬ ਨਹੀਂ ਹੈ ਜੀ। ਜਿਹੜਾ ਤੁਸੀਂ ਕੜਾਹੀ ਦੇਖ ਰਹੇ ਹੋ ਜਿਹਦੇ 'ਚ ਬਣ ਰਿਹਾ, ਇਹ ਤਾਂ ਬਸ ਉੱਪਰਲੀ ਜਿਹੜੀ ਝੱਗ ਝੁੱਗ ਜੀ ਉਹ ਥੱਲੇ ਆਈ ਹੋਈ ਹੈ ਜੀ। ਵੈਸੇ ਬਿਲਕੁਲ ਸਾਰਾ ਕੁਝ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਚੱਲ ਰਿਹਾ ਇੱਥੇ। ਆਹ ਹੁਣ ਜੀ ਪੇਠਾ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜੀ ਚੱਦਰ ਹੈ, ਇਹ ਬਿਲਕੁਲ ਸਾਫ਼ ਸੁਥਰੀ ਧੋਤੀ ਹੋਈ ਚੱਦਰ ਹੈ। ਆਹ ਤੁਹਾਨੂੰ ਲੱਗਦਾ ਹੋਏਗਾ ਵੀ ਸ਼ਾਇਦ ਚੱਦਰਾਂ ਕੰਬਲ ਮੈਲੇ ਨੇ, ਪਰ ਇਹ ਮੈਲੇ ਨਹੀਂ ਜੀ, ਇਹ ਕੁਦਰਤੀ ਰੰਗ ਐਵੇਂ ਦਾ ਹੋ ਗਿਆ ਇਹਨਾਂ ਨੂੰ ਧੁੱਪ ਪੈਣ ਕਰਕੇ। ਆਹ ਹੁਣ ਜੀ ਪੇਠਾ ਤੁਹਾਡੇ ਵਾਸਤੇ ਤਿਆਰ ਹੈ ਤੇ ਤੁਸੀਂ ਇਹਨੂੰ ਖਾਣ ਵਾਸਤੇ ਜਿਹੜਾ ਉਹ ਸਵਾਦ ਮੂੰਹ 'ਚ ਲੈ ਸਕਦੇ ਹੋ। ਆ ਮਾੜੇ ਮੋਟੇ ਕੋਈ ਐਡੀ ਗੱਲ ਖਾਸ ਨਹੀਂ ਹੈਗੀ, ਕੋਈ ਕੰਬਲ ਕੁੰਬਲ ਕੋਈ ਮਾੜਾ ਮੋਟਾ ਹੋ ਵੀ ਜਾਂਦਾ, ਧੁੱਪ ਨਾਲ ਰੰਗ ਜਿਹੜਾ ਫੇਡ ਹੋਇਆ ਹੋਇਆ। ਆ ਤੁਲ ਕੇ ਹੁਣ ਪੇਠਾ ਜਿਹੜਾ ਜੀ ਉਹ ਤਿਆਰ ਹੋ ਚੁੱਕਾ ਤੁਹਾਡੇ ਵਾਸਤੇ ਤੇ ਮੂੰਹ 'ਚ ਤੁਹਾਡੇ ਪਾਣੀ ਵੀ ਆ ਚੁੱਕਾ ਹੋਊਗਾ ਇਹ ਸਾਰਾ ਦੇਖ ਕੇ ਸਵਾਦ ਜਿਹੜਾ ਪੇਠੇ ਦਾ, ਕਿਉਂਕਿ ਦੀਵਾਲੀ ਦਾ ਸੀਜ਼ਨ ਆ ਚੁੱਕਾ ਹੈ। ਬਸ ਇੱਕ ਚੀਜ਼ ਜਿਹੜਾ ਉਹ ਕਹਿਣਾ ਚਾਹੁੰਦੇ ਆ ਕਿ ਜਿਹੜਾ ਫੂਡ ਸੇਫਟੀ ਵਿਭਾਗ ਫਿਰੋਜ਼ਪੁਰ ਦਾ, ਉਹ ਸਿਰਫ ਸਾਫ਼ ਸੁਥਰੀ ਜਗ੍ਹਾ ਤੇ ਜਾ ਕੇ ਟੋਪੀਆਂ ਪਵਾ ਕੇ ਫੋਟੋਆਂ ਖਿਚਾਉਣ ਜੋਗਾ ਹੀ ਰਹਿ ਗਿਆ ਜੀ। ਇਸ ਤੋਂ ਇਲਾਵਾ ਮੈਨੂੰ ਲੱਗਦਾ ਉਸ ਡਿਪਾਰਟਮੈਂਟ ਦਾ ਜਿਹੜਾ ਉਹ ਕੋਈ ਕੰਮ ਨਹੀਂ ਹੈਗਾ। ਲੋਕ ਮਰ ਜਾਣ, ਜੀ ਜਾਣ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਇਹਨਾਂ ਨੂੰ ਤਾਂ ਸਿਰਫ ਸਾਫ਼ ਜਗ੍ਹਾ ਤੇ ਜਾ ਕੇ ਟੋਪੀਆਂ ਪਵਾ ਕੇ ਕਾਰੀਗਰਾਂ ਨੂੰ ਤੇ ਫੋਟੋਆਂ ਖਿਚਾਉਣ ਦਾ ਜਿਹੜਾ ਉਹ ਸ਼ੌਂਕ ਹੈ, ਉਹ ਜ਼ਰੂਰ ਜਿਹੜਾ ਪੂਰਾ ਹੋ ਜਾਣਾ। ਆਹ ਦੇਖੋ ਭਈਆ ਜਿਹੜਾ ਜੀ ਬਿਲਕੁਲ ਦੇਖੋ ਕਿੰਨਾ ਸਾਫ਼ ਸੁਥਰੇ ਅੱਛੇ ਸਾਬਣ ਨਾਲ ਨਹਾ ਕੇ, ਆਹ ਦੇਖੋ ਅੱਛੇ ਸਾਰਾ ਕੁਛ, ਆ ਕਿੰਨੇ ਸਾਫ਼ ਸੁਥਰੇ ਜਿਹੜੇ ਕਰੇਟ ਆ ਜਿੰਨਾਂ 'ਚ ਪੈਂਦਾ, ਭਾਂਡੇ ਕਿੱਡੇ ਵਧੀਆ ਨੇ। ਐਵੇਂ ਦੀ ਹੀ ਸਾਫ਼ ਸੁਥਰੀ ਜਿਹੜੀ ਜਗ੍ਹਾ ਹੈਗੀ ਹੈ ਉਹ ਫਿਰੋਜ਼ਪੁਰ ਦੇ ਵਿੱਚ ਹੀ ਹੈ। ਸ਼ਾਇਦ ਫੂਡ ਸੇਫਟੀ ਵਿਭਾਗ ਨੂੰ ਨਾ ਲੱਭੀ ਹੋਵੇ, ਪਰ ਸਾਨੂੰ ਲੱਭ ਚੁੱਕੀ ਹੈ।